wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਜ਼ਿਲ੍ਹੇ ਦੇ ਖੰਨਾ ਦੇ ਵਿੱਚ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਇਸ ਸੜਕੀ ਹਾਦਸੇ ਦੇ ਵਿੱਚ ਦੋ ਕਿਸਾਨਾਂ ਦੀ ਮੌਤ ਹੋ ਗਈ ਹੈ। ਦਰਅਸਲ ਇਹ ਦੋਵੇਂ ਕਿਸਾਨ ਗੰਨਿਆਂ ਨਾਲ ਲੱਦੀ ਹੋਈ ਇੱਕ ਟਰੈਲੀ ਲੈ ਕੇ ਖੰਡ ਮਿੱਲ ਵੱਲ ਜਾ ਰਹੇ ਸਨ। ਅਮਲੋਹ ਦੀ ਖੰਡ ਮਿੱਲ ਵੱਲ ਇਹ ਕਿਸਾਨ ਜਾ ਰਹੇ ਸਨ ਪਿੰਡ ਮਾਜਰੀ ਤੋਂ। ਰਸਤੇ ਦੇ ਵਿੱਚ ਜਦੋਂ ਇਹ ਟਰਾਲੀ ਲੈ ਕੇ ਖੰਡ ਮਿੱਲ ਵੱਲ ਜਾ ਰਹੇ ਸਨ ਤਾਂ ਟਰਾਲੀ ਗੰਨਿਆਂ ਦੇ ਨਾਲ ਲੱਦੀ ਹੋਈ ਸੀ। ਰੱਸੀ ਜਿਹੜੀ ਹੈ ਉਹ ਖੁੱਲ੍ਹ ਜਾਂਦੀ ਹੈ ਗੰਨਿਆਂ ਵਾਲੀ ਟਰਾਲੀ ਦੀ, ਜਿਸ ਕਾਰਨ ਤੇਜ਼ੀ ਦੇ ਨਾਲ ਗੰਨੇ ਜਿਹੜੇ ਨੇ ਉਹ ਸੜਕ ਤੇ ਡਿੱਗਣੇ ਸ਼ੁਰੂ ਹੋ ਜਾਂਦੇ ਨੇ। ਤੇਜ਼ੀ ਨਾਲ ਜਦੋਂ ਗੰਨੇ ਸੜਕ ਤੇ ਡਿੱਗਦੇ ਨੇ ਤਾਂ ਬੈਲੈਂਸ ਖਰਾਬ ਹੋ ਜਾਂਦਾ ਹੈ ਟਰੈਕਟਰ ਦਾ। ਟਰੈਕਟਰ ਇੱਕਦਮ ਘੁੰਮ ਕੇ ਰੇਲਿੰਗ ਤੇ ਚੜ੍ਹ ਜਾਂਦਾ ਹੈ। ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਉਹ ਗੰਨਿਆਂ ਵਾਲੀ ਟਰੈਲੀ ਦੇ ਕੋਲ ਆ ਕੇ ਹੇਠਾਂ ਡਿੱਗ ਜਾਂਦੇ ਨੇ ਤੇ ਸਾਰੇ ਗੰਨੇ ਨੇ ਜਿਹੜੇ ਉਹ ਕਿਸਾਨਾਂ ਦੇ ਉੱਪਰ ਆ ਕੇ ਡਿੱਗ ਜਾਂਦੇ ਨੇ। ਇਸ ਘਟਨਾ ਤੋਂ ਬਾਅਦ ਗੁਰਦੀਪ ਸਿੰਘ ਉਮਰ ਪੈਂਤੀ ਸਾਲ ਵਾਸੀ ਮਾਜਰੀ, ਪਾਇਲਟ ਦੇ ਨਜ਼ਦੀਕ ਇਹ ਪਿੰਡ ਹੈ, ਇਹਨਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਪੰਤਾਲੀ ਸਾਲਾ ਜਿਹੜੇ ਕਿਸਾਨ ਨੇ ਦੀਦਾਰ ਸਿੰਘ, ਉਹਨਾਂ ਦੀ ਵੀ ਗੰਨਿਆਂ ਹੇਠਾਂ ਆਉਣ ਦੇ ਨਾਲ ਮੌਤ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਵੱਲੋਂ ਬਹੁਤ ਕੋਸ਼ਿਸ਼ ਗਈ, ਸੜਕ ਸੁਰੱਖਿਆ ਫੋਰਸ ਦੇ ਜਿਹੜੇ ਪੁਲਿਸ ਅਮਲੇ ਦੇ ਕਰਮਚਾਰੀ ਸਨ ਉਹ ਵੀ ਟਾਈਮ ਦੇ ਨਾਲ ਪਹੁੰਚ ਗਏ, ਪਰ ਗੰਨਿਆਂ ਹੇਠੋਂ ਕਿਸਾਨਾਂ ਨੂੰ ਕੱਢਣ ਲਈ ਸਮਾਂ ਲੱਗ ਗਿਆ, ਇਸ ਕਰਕੇ ਉਹਨਾਂ ਦੀ ਜਾਨ ਨਹੀਂ ਬਚਾਈ ਬਚਾਈ ਜਾ ਸਕੀ। ਇੱਕ ਕਿਸਾਨ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜੇ ਕਿਸਾਨ ਨੂੰ ਜਦੋਂ ਖੰਨਾ ਵਿਖੇ ਹਸਪਤਾਲ ਵੱਲ ਲਿਜਾਇਆ ਜਾ ਰਿਹਾ ਸੀ ਤਾਂ ਰਸਤੇ ਵਿੱਚ ਦੂਸਰੇ ਕਿਸਾਨ ਦੀ ਵੀ ਮੌਤ ਹੋ ਗਈ।
ਅਸੀਂ ਨਾ ਜੀ ਲਿਬੜੇ ਖੜੇ ਸੀਗੇ। ਲਿਬੜੇ ਖੜਨ ਤੋਂ ਬਾਅਦ ਸਾਨੂੰ ਰਾਹਗੀਰ ਨੇ ਆ ਕੇ ਦੱਸਿਆ ਵੀ ਉੱਥੇ ਇੱਕ ਟਰੈਕਟਰ ਆ ਜਿਹੜਾ ਬੇਕੰਟਰੋਲ ਹੋ ਕੇ ਲੈਫਟ ਸਾਈਡ ਵਾਲਾ ਜਿਹੜਾ ਫੁੱਟਪਾਥ ਆ ਉਹਦੇ ਉੱਪਰ ਚੜ੍ਹ ਗਿਆ। ਅਸੀਂ ਜਦੋਂ ਇੱਥੋਂ ਥੋੜ੍ਹੀ ਦੂਰ ਅਸੀਂ ਪੰਜ ਮਿੰਟ ਦੇ ਵਿੱਚ ਐਸਐਸਐਫ ਟੀਮ ਆਪਣੀ ਆਈ। ਆਉਣ ਤੋਂ ਬਾਅਦ ਅਸੀਂ ਆ ਕੇ ਦੇਖਿਆ ਸਾਂ ਜਿਹੜੇ ਦੋ, ਇੱਕ ਚਲਾਉਣ ਵਾਲਾ ਸੀਗਾ ਟਰੈਕਟਰ ਤੇ ਇੱਕ ਨਾਲ ਬੈਠਾ ਸੀਗਾ, ਉਹ ਦੋਨੇ ਪੂਰੀ ਤਰ੍ਹਾਂ ਰੱਸੇ ਟੁੱਟ ਗਏ ਟਰਾਲੀ ਦੇ, ਉਹ ਗੰਨੇ ਦੇ ਥੱਲੇ ਆ ਗਏ। ਫਿਰ ਸਾਡੇ ਨਾਲ ਕੁਝ ਪਬਲਿਕ ਦੇ ਬੰਦੇ ਹੋ ਗਏ ਵਿਚਾਰੇ, ਉਹਨਾਂ ਨੇ ਸਾਥ ਦਿੱਤਾ। ਅਸੀਂ ਮਿੰਟੋ ਮਿੰਟੀ ਗੰਨੇ ਗੁੰਨੇ ਚੱਕ ਕੇ ਬੰਦੇ ਕੱਢੇ। ਇੱਕ ਬੰਦਾ ਚਲੋ ਪਹਿਲਾਂ ਠੀਕ ਸੀਗਾ, ਰਾਹ ਜਾ ਕੇ ਉਹਦੀ ਮੌਤ ਹੋ ਗਈ ਤੇ ਦੂਸਰਾ ਬਹੁਤ ਔਖਾ ਕੱਢਿਆ, ਉਹਦੀ ਪਹਿਲਾਂ ਹੀ ਡੈਥ ਹੋ ਗਈ ਜੀ ਵਿੱਚ।
ਤੇ ਪਹਿਚਾਣ ਹੋਈ ਹੈ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ?
ਇਹ ਪਿੰਡ ਮਾਜਰੀ ਦੇ ਨੇ ਜੀ, ਤਹਿਸੀਲ ਪੈਲ, ਜਿਹੜਾ ਆਪਣਾ ਬੀਜਾ ਰੋਡ ਤੇ ਹੈ ਜੀ ਪਿੰਡ ਮਾਜਰੀ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਤੇ ਕੀ ਕਾਰਨ ਕੀ ਲੱਗਦਾ ਕਿ ਢਲਾਨ ਸੀ ਜਾਂ ਕੀ ਹੋਇਆ ਕੀ ਹੈ?
ਇਹ ਕਾਰਨ ਇਹ ਹੋਇਆ ਜੀ, ਪਹਿਲਾਂ ਟਰੈਕਟਰ ਉੱਧਰੋਂ ਚੜ੍ਹਦਾ ਸੀ ਤੇ ਟਰੈਕਟਰ ਸੀਗਾ ਫੋਰਡ, ਗੰਨਾ ਜ਼ਿਆਦੇ ਆ, ਛੋਟਾ ਫੋਰਡ ਸੀ, ਉਹ ਬੇਕੰਟਰੋਲ ਹੋ ਗਿਆ, ਰ- ਰੜਾਈ ਤੋਂ ਰੁੜਨ ਲੱਗੇ ਤੇ ਉਹ ਲੈਫਟ ਸਾਈਡ ਨੂੰ ਘੁੰਮ ਗਿਆ ਕਹਿੰਦਾ, ਮਗਰੋਂ ਟਰਾਲੀ ਨੇ ਧੱਕ ਮਾਰੀ ਤੇ ਰੱਸੇ ਟੁੱਟ ਗਏ। ਰੱਸੇ ਟੁੱਟਣ ਨਾਲ ਬੰਦੇ ਥੱਲੇ ਆ ਗਏ ਜੀ ਮੌਕੇ ਤੇ।
ਤੁਸੀਂ ਮੌਕੇ ਤੇ ਪਹੁੰਚ ਕੇ ਕਿੰਨੀ ਕੁ ਇੱਥੇ ਮੁਸ਼ੱਕਤ ਕਰਨੀ ਪੈਗੀ ਫਿਰ ਅ, ਤੁਹਾਨੂੰ ਇੱਥੇ?
ਬਹੁਤ ਕੋਸ਼ਿਸ਼ ਕੀਤੀ ਹੈ ਜੀ, ਨਾਲ ਪਬਲਿਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ। ਅਸੀਂ ਤਾਂ ਗੰਨੇ ਚੱਕ ਚੱਕ ਭਗਾ ਭਗਾ ਮਾਰੇ ਪਰੇ ਥੱਲੇ, ਉੱਪਰੋਂ ਪੁਲੀਆਂ ਉੱਪਰ ਚੜ੍ਹ ਗਏ ਸੀ ਮੁੰਡੇ ਇੱਕ ਦੋ ਤੇ ਕੱਢੇ ਨੇ ਜਾਣੀ ਬਹੁਤ ਕੋਸ਼ਿਸ਼ ਕੀਤੀ ਹੈ ਜੀ, ਪਰ ਬਚੇ ਨਹੀਂ ਜੀ, ਡੈਥ ਹੋ ਗਈ ਵਿਚਾਰਿਆਂ ਦੀ ਦੋਨਾਂ ਦੀ।
ਘਟਨਾ ਦੀ ਗੱਲ ਕਰੀਏ ਤਾਂ ਇਹ ਸਾਰੀ ਘਟਨਾ ਜਿਹੜੀ ਵਾਪਰੀ ਹੈ, ਉਹ ਗੰਨਿਆਂ ਦੀ ਟਰਾਲੀ ਦੀ ਰੱਸੀ ਟੁੱਟਣ ਦੇ ਕਾਰਨ ਇਹ ਘਟਨਾ ਵਾਪਰੀ ਹੈ, ਕਿਉਂਕਿ ਤੇਜ਼ੀ ਨਾਲ ਜਦੋਂ ਗੰਨੇ ਹੇਠਾਂ ਡਿੱਗਣੇ ਸ਼ੁਰੂ ਹੋਏ ਤਾਂ ਟਰੈਕਟਰ ਦਾ ਬੈਲੈਂਸ ਖਰਾਬ ਹੋ ਗਿਆ। ਇੱਕਦਮ ਟਰੈਕਟਰ ਜਿਹੜਾ ਹੈ ਉਹ ਰੇਲਿੰਗ ਤੇ ਚੜ ਗਿਆ। ਉਸ ਤੋਂ ਬਾਅਦ ਕਿਸਾਨ ਗੰਨਿਆਂ ਦੇ ਹੇਠਾਂ ਆ ਗਏ। ਅ, ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਗਈ ਪਰ ਕਿਸਾਨਾਂ ਦੀ ਜਾਨ ਨਹੀਂ ਬਚਾਈ ਜਾ ਸਕੀ। ਅ, ਦੋਵੇਂ ਕਿਸਾਨ ਜਿਹੜੇ ਨੇ ਉਹਨਾਂ ਦੀ ਮੌਤ ਹੋ ਗਈ ਹੈ। ਗੁਰਦੀਪ ਸਿੰਘ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ, ਜਦਕਿ ਦੀਦਾਰ ਸਿੰਘ ਨੂੰ ਇਲਾਜ ਲਈ ਖੰਨਾ ਲਿਜਾਇਆ ਗਿਆ ਤੇ ਰਸਤੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੀਦਾਰ ਸਿੰਘ ਦੀ ਵੀ ਮੌਤ ਹੋ ਗਈ ਹੈ ਨਾ। ਦੋਵੇਂ ਕਿਸਾਨਾਂ ਦੀ ਮੌਤ ਤੋਂ ਬਾਅਦ ਪਿੰਡ ਮਾਜਰੀ ਦੇ ਵਿੱਚ ਸੋਗ ਦਾ ਮਾਹੌਲ ਹੈ। ਖੰਨਾ ਦੇ ਵਿੱਚ ਵੀ ਲੋਕਾਂ ਵੱਲੋਂ ਇਹਨਾਂ ਦੋਵੇਂ ਕਿਸਾਨਾਂ ਦੀ ਮੌਤ ਤੇ ਦੁੱਖ ਦਾ ਇਜ਼ਹਾਰ ਕੀਤਾ ਗਿਆ। ਸੋ ਫਿਲਹਾਲ ਇਸ ਮਾਮਲੇ ਦੀ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਰ ਇਹ ਹਾਦਸਾ ਕਿਸ ਤਰ੍ਹਾਂ ਵਾਪਰਿਆ, ਪਰ ਸ਼ੁਰੂਆਤੀ ਜਾਣਕਾਰੀ ਮੁਤਾਬਕ ਗੰਨਿਆਂ ਦੀ ਟਰਾਲੀ ਤੇ ਜੋ ਰੱਸੀ ਬੰਨੀ ਗਈ ਸੀ, ਉਸ ਰੱਸੀ ਦੇ ਖੁੱਲ੍ਹਣ ਕਾਰਨ ਇਹ ਭਿਆਨਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਦੋ ਕਿਸਾਨਾਂ ਦੀ ਜਾਨ ਚਲੀ ਗਈ ਹੈ।